ਨਹੀਂ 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 ਜਿਉਂਦਾ।
ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜਿਵੇਂ ਆਪਾਂ ਦੇਖਦੇ ਹਾਂ ਨਾ ਵੀ ਯਾਰ ਕਹਿੰਦੇ ਆ ਵੀ ਆਪਾਂ ਡੋਰਾਂ ਡਾਰਾਂ, ਬਸੰਤ ਤਾਂ ਲੰਘ ਗਈ, ਪਰ ਆਹ ਕਬੂਤਰ ਅਸੀਂ ਇੱਥੇ ਫਸ ਗਿਆ ਸੀ ਡੋਰ ਦੇ ਵਿੱਚ। ਤੇ ਆਹ ਦੇਖੋ ਕਿਵੇਂ ਇਹਦੇ ਆਹ ਡੋਰ ਫਿਰ ਗਈ, ਦੇਖੋ ਕਿੱਥੇ ਤੱਕ ਇਹਦੇ ਨਾ ਆਹ ਆਹ ਦੇਖ, ਓਹੋ ਖੰਭ 'ਚ ਇਹਦੇ ਡੋਰ ਫਿਰ ਗਈ, ਕਿੱਥੇ ਤੱਕ ਆ ਗਈ। ਤੇ ਆਹ ਦੋਹੇ ਪਾਸੇ ਦੇਖੋ ਬਾਈ, ਓਹੋ ਕਿੱਡੀ ਬੁਰੀ ਬੁਰੀ ਤਰ੍ਹਾਂ ਉਲਝਿਆ ਹੈਗਾ, ਦੇਖੋ ਓਹੋ ਆਹ ਦੇਖੋ ਬਾਈ, ਇਹ ਕਬੂਤਰ ਇਹ ਐਂ ਡੋਰ 'ਚ ਫਸ ਜਾਂਦਾ ਹੈਗਾ। ਆਪਾਂ ਇਹ ਛੱਡ ਦਿੰਦੇ ਹਾਂ। ਆਹ ਦੇਖੋ ਆਹ ਵੀ ਆਹ ਵੀ ਡੋਰ ਐਂ ਛੱਡਤੀ ਕਿਸੇ ਨੇ, ਠੀਕ ਹੈ। ਪਰ ਯਾਰ ਇਹ ਘੱਟੋ ਘੱਟ ਤੁਸੀਂ ਇਹਦਾ ਇਹਨੂੰ ਉਹ ਤਾਂ ਕਰਿਆ ਕਰੋ ਨਾ, ਜੇ ਆਪਾਂ ਪਤੰਗ ਚੜਾਉਣੇ ਆ ਜਾਂ ਡੋਰ ਹੁੰਦੀ ਆ, ਇਹਨੂੰ ਇਕੱਠੀ ਤਾਂ ਕਰਨ ਦਾ ਆਪਣਾ ਫਰਜ਼ ਬਣਦਾ। ਦੇਖੋ ਕਬੂਤਰ ਫਸ ਗਿਆ ਇਹਦੇ ਵਿੱਚ, ਤੇ ਕਬੂਤਰ ਨੂੰ ਜੇ ਨਾ ਕੱਢਦੇ ਤਾਂ ਇਹਨੇ ਮਰ ਜਾਣਾ ਸੀਗਾ। ਬਾਈ ਬੇਨਤੀ ਇਹ ਹੈ ਵੀ ਯਾਰ ਆਪਾਂ ਤਾਂ ਆਪਦਾ ਕੰਮ ਕਰ ਦਿੰਦੇ ਹਾਂ ਨਾ, ਪਤੰਗ ਚੜਾ ਲਿਆ, ਹੋਰ ਕਰ ਲਿਆ, ਐਂ ਡੋਰਾਂ ਛੱਡ ਦਿੰਦੇ ਹਾਂ। ਜਦੋਂ ਡੋਰਾਂ ਛੱਡ ਦਿੰਦੇ ਹਾਂ ਫਿਰ ਇਹੋ ਜਿਹੇ ਜਿਹੜੇ ਮਾਸੂਮ ਜਾਨਵਰ ਨੇ ਉਹਨਾਂ ਦੀ ਬਲੀ ਲੈ ਲੈਂਦੇ ਹਾਂ। ਸੋ ਇਹ ਇੱਕ ਤਰ੍ਹਾਂ ਦਾ ਆਪਣੇ ਜਿਹੜੇ ਬੰਦੇ ਨੇ ਡੋਰ ਛੱਡੀ ਹੈ, ਚਲੋ ਪਤਾ ਨਹੀਂ ਕਿਹਨੇ ਛੱਡੀ ਹੈ, ਪਰ ਇਹ ਐਂ ਪਾਪ ਹੋ ਜਾਂਦਾ ਗਾ ਅਣਜਾਣੇ ਦੇ ਵਿੱਚ। ਸੋ ਬੇਨਤੀ ਇਹੀ ਹੈ ਵੀ ਤੁਸੀਂ ਐਂ ਡੋਰਾਂ ਨਾ ਛੱਡਿਆ ਕਰੋ, ਕਿਸੇ ਜਾਨਵਰ ਦੀ ਆਪਾਂ ਨੂੰ ਜਾਨ ਲੈਣ ਦਾ ਕੋਈ ਹੱਕ ਨਹੀਂ। ਦੇਖਦੇ ਹਾਂ ਹੁਣ ਆਪਾਂ ਕਬੂਤਰ ਇਹ ਉੱਡ ਸਕਦਾ ਕਿ ਨਹੀਂ ਉੱਡ ਸਕਦਾ। ਉੱਡ ਗਿਆ ਬਾਈ। ਸੋ ਬਾਈ ਉੱਡ ਗਿਆ, ਪਰ ਬੇਨਤੀ ਇਹ ਹੈ ਵੀ ਇਹਨਾਂ ਜਿਹੜੇ ਜਿਹੜੀਆਂ ਇਹ ਡੋਰਾਂ ਨੇ ਇਹਨਾਂ ਨੂੰ ਇਕੱਠੀ ਕਰਿਆ ਕਰੋ ਜੇ ਤੁਸੀਂ ਉਹ ਕਰਦੇ ਹੁੰਦੇ ਹੋ, ਜੇ ਪਤੰਗ ਚੜਾਉਣੇ ਹੁੰਦੇ ਹੋ। ਬੇਨਤੀ ਇਹੀ ਹੈ। ਧੰਨਵਾਦ।